ਅਕਾਲੀ ਆਗੂ ਡਿੰਪੀ ਢਿੱਲੋਂ ਅਤੇ ਉਹਨਾਂ ਦੇ ਸਾਥੀਆਂ ਨੂੰ ਇੱਕ ਵਾਰ ਫੇਰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਗਿਆ ਹੈ। ਬੀਤੇ ਦਿਨੀ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਲਈ ਹੋਈਆਂ ਚੋਣਾਂ ਦੌਰਾਨ ਪਿੰਡ ਗਿਲਜੇਵਾਲਾ ਵਿਖੇ ਅਕਾਲੀ ਦਲ ਅਤੇ ਕਾਂਗਰਸੀਆਂ ਦਰਮਿਆਨ ਹੋਈ ਝੜਪ ਤੋਂ ਬਾਅਦ ਪੁਲਿਸ ਹਿਰਾਸਤ 'ਚ ਲੈ ਗਏ ਅਕਾਲੀ ਆਗੂ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਦੇ ਭਰਾ ਸਨੀ ਢਿੱਲੋਂ ਅਤੇ ਪੀਏ ਜਗਤਾਰ ਸਿੰਘ ਵਿਰੁੱਧ ਥਾਣਾ ਕੋਟ ਭਾਈ ਪੁਲਿਸ ਨੇ ਪ੍ਰੈਜ਼ਾਈਡਿੰਗ ਅਫਸਰ ਰਜੇਸ਼ ਕੁਮਾਰ ਦੇ ਬਿਆਨਾਂ ਤੇ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਅਤੇ ਭੰਨ ਤੋੜ ਕਰਨ ਦੇ ਚੱਲਦਿਆਂ ਮਾਮਲਾ ਦਰਜ ਕੀਤਾ ਸੀ ਅਤੇ 20 ਸਤੰਬਰ ਨੂੰ 13 ਦਿਨਾਂ ਦੇ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਸੀ। ਪਰ 22 ਸਤੰਬਰ ਨੂੰ ਤਿੰਨਾਂ ਨੂੰ ਜ਼ਮਾਨਤ ਮਿਲ ਗਈ ਸੀ। ਪਰ ਜਦੋਂ ਬੀਤੀ ਰਾਤ ਤਿੰਨੇ ਵਿਅਕਤੀ ਜੇਲ੍ਹ ਤੋਂ ਬਾਹਰ ਨਿਕਲੇ ਤਾਂ ਥਾਣਾ Gidarbaha ਪੁਲਿਸ ਨੇ ਪਿੰਡ ਬੁਬਾਣੀਆਂ ਵਿਖੇ ਡਿਊਟੀ 'ਚ ਵਿਘਨ ਪਾਉਣ ਅਤੇ ਭੰਨ ਤੋੜ ਦੇ ਮਾਮਲੇ ਤਹਿਤ ਇੱਕ ਵਾਰ ਫੇਰ ਗ੍ਰਿਫਤਾਰ ਕਰ ਲਿਆ ਅਤੇ 6 ਅਕਤੂਬਰ ਤੱਕ ਇੱਕ ਵਾਰ ਫੇਰ ਜੁਡੀਸ਼ੀਅਲ ਰਿਮਾਂਡ ਤੇ ਭੇਜ ਦਿੱਤਾ ਹੈ।
ਇਹ ਡਿੰਪੀ ਬਾਈ ਨੂੰ ਤੇ ਆਪਣਾ ਤੇ ਜਗਤਾਰ ਤੇ ਸੰਨੀ ਨੂੰ ਕਿੰਨੇ ਵਜੇ ਅਰੈਸਟ ਪਾਈ ਹੈ ਜੀ?
ਕੱਲ੍ਹ ਸ਼ਾਮ ਨੂੰ ਫੜਿਆ ਜੀ 23 9 18 ਨੂੰ ਜੀ।
ਕਿੰਨੇ ਕੁ ਵਜੇ?
7:15 ਫੜ ਕੇ ਇੱਥੇ ਮੈਡੀਕਲ ਕਰਾਇਆ ਜੀ 7:30 ਤੇ 9:30, 9:15 ਅਰੈਸਟ ਕਰ।
ਅੱਛਾ ਜੀ। ਅਰੈਸਟ ਬਾਅਦ ਚ ਪਾਈ ਹੈ ਜੀ?
ਨਹੀਂ, ਰਸਤ ਪਹਿਲਾਂ ਪਾਤੀ ਹੈ ਨਾ, ਇੱਥੇ ਲਿਆਂਦਾ ਹੈ ਨਾ ਜੀ ਥਾਣੇ। ਪਹਿਲਾਂ ਮੈਡੀਕਲ ਕਰਾਇਆ, ਫਿਰ ਥਾਣੇ।
ਅੱਛਾ, ਕਿੱਥੋਂ ਫੜਿਆ, ਕਿੱਥੋਂ ਹੈ ਜੀ ਤੁਸੀਂ?
ਜੇਲ੍ਹ ਦੇ ਬਾਹਰੋਂ ਫੜਿਆ ਜੀ, ਮੁਕਤਸਰ ਜੇਲ੍ਹ ਤੋਂ ਬਾਹਰ।
ਮੁਕਤਸਰ ਜੇਲ੍ਹ ਦੇ ਬਾਹਰ। ਇਹ ਕਹਿ ਰਹੇ ਜੀ ਵੀ ਸਾਨੂੰ ਤੁਸੀਂ ਜਿਹੜਾ ਜੇਲ੍ਹ ਦੇ ਅੰਦਰੋਂ ਹੀ ਫੜਿਆ, ਗੱਡੀਆਂ 'ਚ ਬਿਠਾ ਲਿਆ, ਸਾਨੂੰ ਤਾਂ ਅੰਦਰੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ।
ਨਹੀਂ ਨਹੀਂ, ਬਾਹਰੋਂ ਫੜਿਆ, ਬਿਲਕੁਲ ਬਾਹਰੋਂ।
ਅੱਛਾ ਜੀ, ਬਾਹਰੋਂ ਇਹ ਗੱਡੀਆਂ ਦੇ ਵਿੱਚ ਬੈਠੇ ਸੀ ਕਿ ਬਾਹਰ ਊਂ ਖੜੇ ਸੀ ਜੀ?
ਜੀ ਬਾਹਰ ਖੜੇ ਜੀ।
ਇੱਕ ਮਿੰਟ ਸਟਾਰਟ, ਇੱਕ ਮਿੰਟ ਕਰ। ਹਾਂਜੀ ਸਰ, ਢਿੱਲੋਂ ਸਾਹਿਬ, ਹੁਣ ਤੁਹਾਨੂੰ ਕਿਹੜੇ ਕੇਸ 'ਚ ਲਿਆਂਦਾ ਜੀ?
ਸਰ, ਸਾਡੇ ਤੇ ਉਹਦੇ ਦੋ ਕੇਸ ਪਾਏ ਸੀ ਜੀ। ਇੱਕ ਤਾਂ ਗਿਲਜੇੜੇ ਵਾਲਾ ਕੇਸ ਪਾਇਆ ਸੀ, ਜਿਹੜਾ ਅਸੀਂ ਉੱਥੇ ਗਏ ਸੀ, ਜਿਹੜੀ ਸਾਡੀ ਬੂਥ ਕੈਪਚਰਿੰਗ ਹੋਈ ਸੀ, ਉਹਨੂੰ ਰੋਕਣ ਵਾਸਤੇ ਅਸੀਂ ਉਤਰੇ ਸੀ ਤੇ ਜਦੋਂ ਸਾਡੇ ਤੇ ਉੱਥੋਂ ਦੇ ਜਿਹੜੇ ਇਹਨਾਂ ਨੇ ਗੁੰਡੇ ਅਨਸਰ ਭਾਏ ਹੋਏ ਸੀ, ਉਹਨਾਂ ਨੇ ਅਟੈਕ ਕਰਤਾ ਸੀ। ਔਰ ਡੀਐਸਪੀ ਸਾਹਿਬ ਸਾਨੂੰ ਇਹ ਕਹਿ ਕੇ ਲੈ ਕੇ ਆਏ ਸੀ ਵੀ ਤੁਸੀਂ ਇੱਥੋਂ ਚੱਲ ਜਾਓ ਯਾਰ, ਐਵੇਂ ਕੋਈ ਨੁਕਸਾਨ ਨਾ ਹੋ ਜਾਵੇ। ਤੇ ਸ਼ਾਮ ਨੂੰ ਸਾਨੂੰ ਛੱਡਣ ਵਾਸਤੇ ਕਿਹਾ ਸੀ ਤੇ ਰਾਤ ਨੂੰ ਕੇਸ ਪਾਤਾ। ਉਸ ਤੋਂ ਬਾਅਦ ਫਿਰ ਇਹਨਾਂ ਨੇ ਦੂਸਰਾ ਕੇਸ ਸੁਬਾਹ ਸਾਡੇ ਤੇ ਰਜਿਸਟਰ ਕਰਤਾ ਜੀ, ਇੱਥੋਂ ਦਾ ਬਵਾਣੀ ਵਾਲਾ ਕੇਸ, ਜਿਹੜੀ ਉੱਥੇ ਵੀ ਬੂਥ ਕੈਪਚਰਿੰਗ ਹੋਈ ਸੀ। ਅਸੀਂ ਉੱਥੇ ਵੀ ਪ੍ਰੈਸ ਸਾਡੇ ਨਾਲ ਸੀ, ਉਹਨਾਂ ਨੂੰ ਇਹੀ ਕਹਿ ਕੇ ਆਏ ਸੀ ਕਿ ਆਹ ਦੇਖੋ ਅਸੀਂ ਕੀ ਕੀਤਾ ਸੀ। ਉਸ ਕੇਸ ਦੇ ਵਿੱਚ ਸਾਨੂੰ ਇੱਕ ਦਿਨ ਇਹਨਾਂ ਨੇ ਉੱਥੇ ਵੱਧ ਰੱਖਿਆ, ਆਪਣਾ ਨਜਾਇਜ਼ ਹਿਰਾਸਤ ਦੇ ਵਿੱਚ ਰੱਖਿਆ ਸੁਪਰਡੈਂਟ ਸਾਹਿਬ ਨੇ ਜੀ, ਜੇਲ੍ਹ ਸੁਪਰਡੈਂਟ ਸਾਹਿਬ ਨੇ।
ਉਹਦਾ ਕੀ ਕਾਰਨ ਸੀ? ਜਦੋਂ ਰਿਲੀਜ਼ ਵਾਰੰਟ ਬਣ ਗਏ ਸੀ, ਫਿਰ ਕਿਉਂ ਨਹੀਂ ਉਹਨਾਂ ਨੇ ਤੁਹਾਨੂੰ ਰਿਲੀਜ਼ ਕੀਤਾ ਜੀ?
ਸਰਕਾਰ ਦਾ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਸੀ ਜੀ, ਉੱਤੋਂ ਮੰਤਰੀਆਂ ਤੱਕ ਦੇ ਫੋਨ ਆ ਰਹੇ ਆ। ਸਾਨੂੰ ਤਾਂ ਇਹਨਾਂ ਨੇ ਐਂ ਬਣਾ ਰੱਖਿਆ ਜਿਵੇਂ ਅਸੀਂ ਦਾਊਦ ਇਬਰਾਹਿਮ ਹੁੰਦੇ ਆ, ਨਾ ਕਿਸੇ ਨੂੰ ਮਿਲਣ ਦਿੰਦੇ ਆ, ਨਾ ਕੋਈ, ਮਤਲਬ ਕਿ ਜਿੰਨੀ ਸਖਤੀ ਕਰ ਸਕਦੇ ਸੀ ਜੀ ਪੂਰੀ ਕੀਤੀ ਵੀ।
ਕੱਲ੍ਹ ਹੁਣ ਤੁਹਾਨੂੰ ਕਿੰਨੇ ਵਜੇ ਉੱਥੋਂ ਕਿਵੇਂ ਅਰੈਸਟ ਪਈ ਹੈ ਜੀ ਤੁਹਾਡੀ?
7:30 ਵਜੇ ਦੇ ਕਰੀਬ ਜੀ ਸਾਨੂੰ ਇਹਨਾਂ ਨੇ ਜੇਲ੍ਹ ਚੋਂ ਕੱਢਤਾ।
ਬਾਹਰ ਕੱਢਿਆ ਜੀ?
ਬਾਹਰ ਪਹਿਲਾਂ ਟੈਲੀਫੋਨ ਕਰਕੇ ਪੂਰੀ ਪੁਲਿਸ ਬੁਲਾਈ ਜੀ। ਪੁਲਿਸ ਬੁਲਾਉਣ ਤੋਂ ਬਾਅਦ ਸਾਨੂੰ ਉੱਥੋਂ ਬਾਹਰ ਕੱਢ ਕੇ ਤੇ ਗੱਡੀਆਂ 'ਚ ਬਹਾਲਿਆ। ਕੋਈ ਮਤਲਬ ਕਿ ਸਾਨੂੰ ਇਹ ਨਹੀਂ ਵੀ ਕੋਈ ਕਿਸੇ ਨੂੰ ਕਿਹਾ ਹੋਵੇ ਵੀ ਤੁਸੀਂ ਮਤਲਬ ਕਿ ਤੁਹਾਡੀ ਹਾਜ਼ਰੀ 'ਚ ਇਹਨਾਂ ਨੂੰ ਫੜਦੇ ਆ, ਲਿਆ ਕੇ ਸਾਨੂੰ ਮੈਡੀਕਲ ਸਿੱਧਾ ਸਾਡਾ ਕਰਾ ਕੇ ਤੇ ਲੈ ਕੇ ਥਾਣੇ ਦੇ
ਕੀ ਤੁਹਾਨੂੰ ਗੱਡੀਆਂ ਦੇ ਵਿੱਚ ਜੇਲ੍ਹ 'ਚ ਹੀ ਬਿਠਾਇਆ ਗਿਆ ਸੀਗਾ ਕਿ ਜੇਲ੍ਹ ਤੋਂ ਬਾਹਰ ਹੀ?
ਜੇਲ੍ਹ ਦੇ ਵਿੱਚੋਂ ਜੀ, ਬਿਲਕੁਲ ਜੇਲ੍ਹ ਦੇ ਵਿੱਚੋਂ ਜੀ, ਜੇਲ੍ਹ ਦੇ ਵਿੱਚੋਂ ਬਿਠਾਇਆ ਜੀ। ਬਾਹਰ ਤਾਂ ਸਾਨੂੰ ਮਤਲਬ ਕਿ ਰਿਲੀਜ਼ ਕਰਨ ਸਾਰ ਹੀ ਉਹਨਾਂ ਨੇ ਬਾਂਹ ਫੜਾਤੀ ਜੀ, ਐਸਆਈ ਸਾਹਿਬ ਅੰਦਰ ਹੀ ਬੈਠੇ ਸੀ।
ਕੀ ਤੁਸੀਂ ਮੰਨਦੇ ਹੋ ਵੀ ਇਹ ਜਾਇਜ਼ ਹੈ ਤੁਹਾਡੇ ਨਾਲ ਜੋ ਹੋ ਰਿਹਾ?
ਸਰ, ਮੇਰੇ ਜਾਇਜ਼ ਮੰਨਣ ਨਾਲ ਨਾ ਮੰਨਣ ਨਾਲ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ, ਕਿਉਂਕਿ ਮੇਨ ਜ਼ਰੀਆ ਤੁਸੀਂ ਹੋ ਔਰ ਤੁਹਾਨੂੰ ਸਾਰੀ ਗੱਲ ਦਾ ਪਤਾ ਤੇ ਤੁਸੀਂ ਹੀ ਇਹ ਲੋਕਾਂ ਨੂੰ ਕਨਵੇ ਕਰਨਾ ਵੀ ਇਹ ਸਾਡੇ ਨਾਲ ਜਾਇਜ਼ ਹੋ ਰਿਹਾ ਕਿ ਨਜਾਇਜ਼ ਹੋ ਰਿਹਾ। ਇਹਦਾ ਸਿਰਫ ਮਕਸਦ ਇੱਕੋ ਹੀ ਸੀ ਸਾਨੂੰ ਅੰਦਰ ਦੇਣ ਦਾ ਜੀ ਕਿ ਅਸੀਂ ਅੰਦਰ ਜਾ ਵੜਾਂਗੇ, ਕਾਊਂਟਿੰਗ ਦੇ ਵਿੱਚ ਇਹਨਾਂ ਦਾ ਕੋਈ ਮਤਲਬ ਕਿ ਸਾਡਾ ਕੋਈ ਬੰਦਾ ਰਹਿ ਨਹੀਂ ਜਾਣਾ। ਤੇ ਇਹਨਾਂ ਨੇ ਰੱਜ ਕੇ ਧਾਂਦਲੀ ਕੀਤੀ। 17 ਬੰਦੇ ਸਾਡੇ ਬਲਾਕ ਸੰਮਤੀ ਦੇ ਫੇਰ ਵੀ ਜਿੱਤ ਗਏ ਸੀ। ਔਰ ਤੁਹਾਨੂੰ ਵੀ ਪਤਾ ਵੀ ਇੰਨੇ ਬੰਦੇ ਜਿੱਤਣ ਦੇ ਬਾਵਜੂਦ ਇਹਨਾਂ ਨੇ ਧਾਂਦਲੀਆਂ ਕਰਕੇ ਸਾਰੇ 5-500 ਵੋਟ ਸਾਡੀ ਰਿਜੈਕਟ ਕੀਤੀ ਜੀ ਵੀ ਇਹ ਕੈਂਸਲ ਹੋ ਗਈ। ਕਦੇ ਅੱਜ ਦੇ ਚੜ੍ਹਦੇ ਲਹਿੰਦੇ ਸੁਣਿਆ ਵੀ 500 ਵੋਟ ਇੱਕ ਪਿੰਡ ਦੀ ਕੈਂਸਲ ਹੋ ਗਈ ਹੋਵੇ? ਪੂਰਾ ਇਹਨਾਂ ਨੇ ਧੱਕੇਸ਼ਾਹੀ ਕਰਕੇ ਇੰਨੇ ਬੰਦੇ। ਅੱਛਾ, ਤੁਸੀਂ ਹੋਰ ਵੇਖੋ ਇੱਕ ਹੋਰ ਨਵਾਂ ਕੰਮ, ਪੋਲ ਜਿਵੇਂ ਸਪੋਜ਼ ਕਰੋ 3200 ਵੋਟ ਹੋਈ ਆ ਤੇ ਪੇਟੀਆਂ ਦੇ ਵਿੱਚੋਂ 36-3600, 4-4000 ਵੋਟ ਬਾਹਰ ਆ ਰਹੀ ਆ ਔਰ ਉਹ ਸਾਰੀਆਂ ਦੂਜੇ ਪਾਸੇ ਪਾਈ ਜਾਂਦੇ ਔਰ ਬਿਨਾਂ ਕਿਸੇ ਇਲੈਕਸ਼ਨ ਸੁਪਰਵਾਈਜ਼ਰ ਦੇ ਸਾਈਨ ਕੀਤੇ ਵੇ ਖਾਲੀ ਪੇਪਰ ਅੰਦਰੋਂ ਨਿਕਲੇ ਆ। ਪਰ ਉੱਥੇ ਕੋਈ ਸਹੀ ਸੀ ਨਹੀਂ, ਸਾਡੇ ਬੰਦੇ ਤਾਂ ਸਾਰੇ ਬਾਹਰ ਕੱਢਤੇ ਜਿਹੜੇ ਚਾਰ ਸੀਗੇ ਜੀ, ਤੇ ਸਾਨੂੰ ਪਹਿਲਾਂ ਹੀ ਅੰਦਰ ਦਿੱਤਾ। ਔਰ ਇਹੀ ਇਹਨਾਂ ਦੀ ਪਲੈਨਿੰਗ ਸੀ। ਪਰ ਮੈਂ ਇਸ ਗੱਲ ਤੋਂ ਬੜਾ ਆਪਣਾ ਸੰਤੁਸ਼ਟ ਹਾਂ ਕਿ ਸਾਡੇ ਕੈਂਡੀਡੇਟਸ ਨੂੰ ਬੜੀ ਤਸੱਲੀ ਆ, ਲੋਕਾਂ ਨੂੰ ਬੜੀ ਤਸੱਲੀ ਆ, ਮਤਲਬ ਜਿਨ੍ਹਾਂ ਨੇ ਵੋਟ ਪਾਈ ਆ। ਔਰ ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਇਸ ਚੀਜ਼ ਦਾ ਇਹਨਾਂ ਨੂੰ ਰਿਜ਼ਲਟ ਮਿਲੂਗਾ ਜੋ ਇਹਨਾਂ ਨੇ ਧੱਕੇਸ਼ਾਹੀ ਕੀਤੀ ਹੈ, ਲੋਕਾਂ ਦਾ ਹੱਕ ਖੋਇਆ ਇਹਨਾਂ ਨੇ ਲੋਕਾਂ ਦਾ।
ਚਲੋ ਸਰ, ਸਾਰੇ ਪੰਜਾਬ ਦੇ ਵਿੱਚ ਪਹਿਲਾਂ ਹੀ ਨਤੀਜੇ ਘੋਸ਼ਿਤ ਕੀਤੇ ਗਏ, ਜਦੋਂ ਕਿ Gidarbaha ਇੱਕ ਇਹੋ ਜਿਹਾ ਏਰੀਆ ਸੀ ਜਿੱਥੇ ਬਾਅਦ ਦੇ ਵਿੱਚ ਨਤੀਜੇ ਘੋਸ਼ਿਤ ਕੀਤੇ ਗਏ ਨੇ।
ਇਹ ਇਸ ਕਰਕੇ ਕੀਤੇ ਨਾ ਜੀ, ਕੈਂਡੀਡੇਟ ਆਪਣੇ ਜਿੱਤ ਗਏ ਸੀ, ਫਿਰ ਕੋਈ ਨਾ ਕੋਈ ਬਹਾਨਾ ਤਾਂ ਬਣਾਉਣਾ ਸੀ। ਬੰਦੇ ਰਾਤ ਨੂੰ ਸਾਰੇ ਬਾਹਰ ਕੱਢੇ ਸੀ ਸਾਡੇ, ਬਾਹਰ ਕੱਢ ਕੇ ਅੰਦਰ ਬੰਦ ਕਰਕੇ ਇਕੱਲੇ ਐਲਾਨ ਕਰਤੇ ਵੀ ਫਲਾਣੇ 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 ਜਿੱਤ ਗਏ ਜੀ। ਇਸ ਕਰਕੇ ਇੱਥੇ ਸਭ ਤੋਂ ਵੱਧ ਰੌਲਾ ਪਿਆ।
ਚਲੋ ਸਰ, ਜਦੋਂ ਜੇ ਤੁਹਾਡੀ ਜੇਲ੍ਹ ਦੀ ਗੱਲ ਕਰੀਏ, ਜਦੋਂ ਤੁਹਾਨੂੰ ਜੇਲ੍ਹ ਦੇ ਵਿੱਚੋਂ ਅਰੈਸਟ ਪਵਾਈ ਹੈ, ਉੱਥੇ ਅਰੈਸਟ ਪਾਈ ਹੈ, ਤੁਹਾਡੀ ਬੰਦੀ ਪਾਈ ਹੈ ਕਿ ਬਾਹਰ ਆ ਕੇ ਬੰਦੀ ਪਾਈ ਹੈ ਜੀ ਸਰ?
ਇਹ ਸਾਨੂੰ ਨਹੀਂ ਪਤਾ ਜੀ ਵੀ ਬਾਹਰ ਆ ਕੇ ਪਾਈ ਹੈ ਕਿ ਉੱਥੇ ਪਾਈ ਹੈ, ਪਰ ਸਾਨੂੰ ਜੇਲ੍ਹ ਦੇ ਵਿੱਚੋਂ ਹੀ ਇਹਨਾਂ ਨੇ ਫੜ ਲਿਆ, ਕਿਉਂਕਿ ਉਹ ਕਾਗਜ਼ ਤਾਂ ਸਾਨੂੰ ਦਿਖਾਉਂਦੇ ਨਹੀਂ ਨਾ ਜੀ ਕਦੋਂ ਬੰਦੀ ਪਾਈ ਹੈ। ਹਾਂਜੀ।